ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੂਹਾ। ਦੋਸਤੋ, ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਭਾਮ ਦੇ ਪ੍ਰਾਚੀਨ ਮਾਂ ਭਾਮੇਸ਼ਵਰੀ ਮੰਦਿਰ ਵਿਖੇ ਸਾਲਾਨਾ ਇਕਹੱਤਰਵਾਂ ਜੋੜ ਮੇਲਾ ਚੇਅਰਪਰਸਨ ਮਾਂ ਭਾਮੇਸ਼ਵਰੀ ਮਿਸ਼ਨਰੀ ਟਰੱਸਟ ਭੈਣ ਵਿਨੋਦ ਕੁਮਾਰੀ ਜੀ ਦੀ ਅਗਵਾਈ ਦੇ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਤੀਹ ਤੇ ਇਕੱਤੀ ਜੁਲਾਈ ਨੂੰ ਬਹੁਤ ਹੀ ਪ੍ਰੇਮ ਤੇ ਸ਼ਰਧਾ ਨਾਲ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੇਵਾਦਾਰ ਗੁਰਨਾਮ ਸਿੰਘ ਜਸਵਾਲ ਹੋਰਾਂ ਨੇ ਦੱਸਿਆ ਕਿ ਇਸ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਤੇਈ ਜੁਲਾਈ ਤੋਂ ਲੈ ਕੇ ਉਨੱਤੀ ਜੁਲਾਈ ਤੱਕ ਸਵੇਰੇ ਸਾਢੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਪ੍ਰਭਾਤ ਫੇਰੀਆਂ ਕੱਢੀਆਂ ਜਾਣਗੀਆਂ। ਉਨੱਤੀ ਜੁਲਾਈ ਨੂੰ ਝੰਡਿਆਂ ਦੀ ਨਗਰ ਪਰਿਕਰਮਾ ਹੋਵੇਗੀ ਤੇ ਤੀਹ ਜੁਲਾਈ ਨੂੰ ਸਵੇਰੇ ਦਸ ਵਜੇ ਹਵਨ ਹੋਵੇਗਾ, ਗਿਆਰਾਂ ਵਜੇ ਆਰਤੀ ਹੋਵੇਗੀ ਤੇ ਇੱਕ ਵਜੇ ਕੰਜਕ ਪੂਜਨ ਤੇ ਉਪ- ਉਪਰੰਤ ਜਿਹੜਾ ਬ੍ਰਹਮ ਭੋਜ ਹੋਵੇਗਾ ਤੇ ਨਾਲ ਦੀ ਨਾਲ ਦੋ ਵਜੇ ਝੰਡੇ ਚੜ੍ਹਨੇ ਸ਼ੁਰੂ ਹੋ ਜਾਣਗੇ ਤੇ ਤੀਹ ਜੁਲਾਈ ਰਾਤ ਨੂੰ ਅੱਠ ਵਜੇ ਮਹਾਮਾਈ ਦਾ ਜਾਗਰਣ ਸ਼ੁਰੂ ਹੋਗਾ, ਜਿਸ ਵਿੱਚ ਪ੍ਰਮੁੱਖ ਕਲਾਕਾਰ ਮਹਾਮਾਈ ਦੀ ਮਹਿਮਾ ਦਾ ਗੁਣਗਾਨ ਕਰਨਗੇ ਤੇ ਇਸੇ ਦੌਰਾਨ ਤੀਹ ਜੁਲਾਈ ਨੂੰ ਮੰਦਰ ਪਰਿਸਰ ਵਿੱਚ ਇੱਕ ਮੁਫਤ ਮੈਡੀਕਲ ਕੈਂਪ ਵੀ ਲਗਾਇਆ ਜਾਵੇਗਾ ਤੇ ਇਕੱਤੀ ਜੁਲਾਈ ਨੂੰ ਸ਼ਾਮ ਨੂੰ ਅੱਠ ਵਜੇ ਕੁਆਲੀਆਂ ਹੋਣਗੀਆਂ, ਜਿਹਦੇ ਵਿੱਚ ਪ੍ਰਮੁੱਖ ਕੁਆਲ ਕੁਆਲੀਆਂ ਪੇਸ਼ ਕਰਨਗੇ ਤੇ ਦਿਨ ਦੇ ਵਿੱਚ ਡਾਕਟਰ ਸੰਦੀਪ ਦਾ- ਦਾ- ਦਾਦਰਾ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਮੁਫਤ ਮੈਡੀਕਲ ਕੈਂਪ ਲਾਉਣਗੇ, ਜਿਹਦੇ ਵਿੱਚ ਇਲਾਕੇ ਦੇ ਜ਼ਰੂਰਤਮੰਦ ਲੋਕ ਮੁਫਤ ਦਵਾਈਆਂ ਲੈ ਕੇ ਜਿੱਥੇ ਲਾਹਾ ਲੈਣਗੇ, ਉੱਥੇ ਮਹਾਮਾਈ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਨਗੇ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੂਹਾ।